ਸਾਰਾ ਮੁਲਕ ਤਾਂ ਸੋਹਣਾ ਹੈ, ਪਰ ਮੇਰੇ ਪਿੰਡ ਵਰਗਾ ਨਹੀਂ।
ਹਾਂ।
ਮੇਰਾ ਪਿੰਡ ਮੇਰਾ ਪਿੰਡ ਹੈ।
ਸਰਪੰਚ ਸਾਹਿਬ, ਜ਼ਿੰਮੇਵਾਰੀ ਡਬਲ ਹੈ ਤੁਹਾਡੇ ਪਿੰਡ ਤੇ ਇਸ ਵਾਰ, ਕੀ ਲੱਗ ਰਿਹਾ ਮਾਹੌਲ ਪਿੰਡ ਦੇ ਵਿੱਚ?
ਐਮਐਲਏ ਵੀ ਵੱਖਰੇ ਵੱਖਰੇ ਆ ਜੀ।
ਹਾਂ।
ਇਧਰ ਜਿਹੜਾ ਦਿਆ- ਦਿਆਲਪੁਰ ਜ਼ਿਲ੍ਹਾ ਜਲੰਧਰ ਵਾਲੀ ਸਾਈਡ ਆ, ਉਹਨੂੰ ਐਮਐਲਏ ਜਿਹੜਾ ਹਲਕਾ ਜਿਹੜਾ ਕਰਤਾਰਪੁਰ ਲੱਗਦਾ, ਤੇ ਇਧਰ ਹੈਗੇ ਆ ਸਰਦਾਰ ਬਲਕਾਰ ਸਿੰਘ ਆ ਜਿਹੜੇ ਕੈਬਨਿਟ ਮੰਤਰੀ ਆ।
ਹਾਂ। ਹਾਂ। ਹਾਂ ਜੀ।
ਔਰ ਇਧਰ ਜਿਹੜਾ ਦਿਆਲਪੁਰ ਜ਼ਿਲ੍ਹਾ ਕਪੂਰਥਲੇ ਵਾਲੀ ਸਾਈਡ ਹੈ, ਇਹਨੂੰ ਲੱਗਦਾ ਵਿਧਾਨ ਸਭਾ ਹਲਕਾ ਭੁਲੱਥ, ਇਥੋਂ ਹੈਗੇ ਆ ਐਮਐਲਏ ਸਰਦਾਰ ਸੁਖਪਾਲ ਸਿੰਘ ਖਹਿਰਾ।
ਹਾਂ।
ਜਿਹੜਾ ਸਾਡੇ ਜਿਹੜੀ ਦਿਆਲਪੁਰ ਜ਼ਿਲ੍ਹਾ ਕਪੂਰਥਲੇ ਵਾਲੀ ਜਿਹੜੀ ਪਾਸਾ ਹੈਗਾ, ਉਹ ਨਗਰ ਪਹਿਲੋਂ ਵਸਿਆ ਬਜ਼ੁਰਗਾਂ ਦੇ ਦੱਸਣ ਮੁਤਾਬਕ।
ਹਾਂ। ਹਾਂ।
ਜਿਹੜਾ ਦਿਆਲਪੁਰ ਜ਼ਿਲ੍ਹਾ ਕਪੂਰ ਜ਼ਿਲ੍ਹਾ ਜਲੰਧਰ ਵਾਲਾ ਪਾਸਾ ਹੈਗਾ, ਇਹ ਬਾਅਦ ਦੇ ਵਿੱਚ ਵਸਿਆ, ਕਿਉਂਕਿ ਇਹ ਪਹਿਲੋਂ ਹੀ ਪਹਿਲੋਂ ਤੋਂ ਹੀ ਇਦਾਂ ਜਿਹੜਾ ਪੁਰਾਣਾ ਹੀ ਇਸੇ ਤਰ੍ਹਾਂ ਸਿਸਟਮ ਜਿਹੜਾ ਦੋਵਾਂ ਨਗਰਾਂ ਦਾ, ਦੋਵਾਂ ਜ਼ਿਲ੍ਹਿਆਂ ਦਾ ਤੁਰਿਆ ਆਉਂਦਾ।
ਹਾਂ।
ਦਿਆਲਪੁਰ ਜ਼ਿਲ੍ਹੇ ਜਲੰਧਰ ਦੀ ਵੋਟ ਜਿਹੜੀ ਉਹ ਤੇਈ ਸੌ ਵੋਟ ਆ, ਤੇ ਦਿਆਲਪੁਰ ਜਿਹੜੇ ਕਪੂਰਥਲੇ ਦੀ ਵੋਟ ਆ ਉਹ ਛੱਬੀ ਸਤਾਈ ਸੌ ਵੋਟ ਆ।
ਹਾਂ। ਅੱਛਾ।
ਤੇ ਇਸ ਕਰਕੇ ਮਤਲਬ ਤਿੰਨ ਪੰਚਾਇਤਾਂ, ਤਿੰਨ ਹੀ ਸਰਪੰਚ ਆ, ਤੇ ਵਿਧਾਨ ਸਭਾ ਹਲਕੇ, ਲੋਕ ਸਭਾ ਹਲਕੇ, ਸਾਰੇ ਪ੍ਰਸ਼ਾਸਨ ਸਾਰਾ ਅਲੱਗ-ਅਲੱਗ ਆ।
ਹਾਂ। ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੀ ਸਿਆਸਤ ਇਸ ਵੇਲੇ ਗਰਮਾਈ ਹੋਈ ਹੈ। ਪਿੰਡਾਂ ਦੇ ਵਿੱਚ ਚਰਚਾਵਾਂ ਹੋ ਰਹੀਆਂ ਨੇ ਕਿ ਕਿਹੜਾ ਐਮਪੀ ਜਿਹੜਾ ਉਹ ਚੁਣਿਆ ਜਾਵੇ। ਇਸ ਵੇਲੇ ਅਸੀਂ ਕਰਤਾਰਪੁਰ ਦੇ ਪਿੰਡ ਦਿਆਲਪੁਰ ਦੇ ਵਿੱਚ ਮੌਜੂਦ ਹੈਗੇ ਆ। ਇਹ ਪਿੰਡ ਦੋ ਜ਼ਿਲ੍ਹਿਆਂ ਦੇ ਵਿੱਚ ਵੰਡਿਆ ਹੋਇਆ ਔਰ ਲੋਕ ਸਭਾ ਹਲਕੇ ਵੀ ਇਸ ਪਿੰਡ ਨੂੰ ਦੋ ਲੱਗਦੇ ਆ। ਜਿਸ ਵੇਲੇ ਜਿੱਥੇ ਮੈਂ ਖੜਾ, ਇਹ ਲੋਕ ਸਭਾ ਹਲਕਾ ਜਲੰਧਰ ਪੈਂਦਾ। ਜੇਕਰ ਮੈਂ ਚੱਲ ਕੇ ਇਧਰਲੇ ਪਾਸੇ ਹੋ ਜਾਂਦਾ ਤਾਂ ਇਹ ਲੋਕ ਸਭਾ ਹਲਕਾ ਹੁਸ਼ਿਆਰਪੁਰ ਸ਼ੁਰੂ ਹੋ ਜਾਂਦਾ। ਤਾਂ ਇਹ ਪਿੰਡ ਦੇ ਉੱਪਰ ਕਹਿ ਲਓ ਕਿ ਜ਼ਿੰਮੇਵਾਰੀ ਵੀ ਡਬਲ ਹੈ। ਇਹਨਾਂ ਨੇ ਦੋ ਐਮਪੀ ਚੁਣੇ ਨੇ। ਸਰਪੰਚ ਸਾਹਿਬ ਔਰ ਪਿੰਡ ਦੀ ਪੰਚਾਇਤ ਸਾਡੇ ਨਾਲ ਮੌਜੂਦ ਹੈਗੀ ਆ, ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਪਹਿਲਾਂ ਤਾਂ ਸਵਾਗਤ jagbani ਟੀਵੀ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ jagbani ਟੀਵੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜੇ ਤੁਸੀਂ ਸਾਡੇ ਨਗਰ ਵਿੱਚ ਪਹੁੰਚੇ ਹੋ।
ਸਰਪੰਚ ਸਾਹਿਬ, ਜ਼ਿੰਮੇਵਾਰੀ ਡਬਲ ਹੈ ਤੁਹਾਡੇ ਪਿੰਡ ਤੇ ਇਸ ਵਾਰ, ਕੀ ਲੱਗ ਰਿਹਾ ਮਾਹੌਲ ਪਿੰਡ ਦੇ ਵਿੱਚ?
ਇਹ ਜ਼ਿੰਮੇਵਾਰੀ ਜਿਹੜੀ ਤੁਸੀਂ ਗੱਲ ਕੀਤੀ ਉਹ ਵਾਕਿਆ ਤੁਹਾਡੀ ਗੱਲ ਸਹੀ ਹੈ, ਕਿਉਂਕਿ ਸਾਡਾ ਨਗਰ ਜਿਹੜਾ ਦੋਵਾਂ ਜ਼ਿਲ੍ਹਿਆਂ ਦੇ ਵਿੱਚ ਹੋਣ ਦਾ ਕਰਕੇ ਤੇ ਇੱਕ ਸਾਈਡ ਜਿਹੜਾ ਜਲੰਧਰ ਦੇ ਵਿੱਚ ਪੈਂਦੀ ਹੈ ਔਰ ਦੂਸਰੀ ਜਿਹੜੀ ਜ਼ਿਲ੍ਹਾ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਪੈਂਦੀ ਆ। ਔਰ ਹੁਣ ਪੰਜਾਬ ਦੇ ਵਿੱਚ ਜਿਹੜਾ ਪਾਰਲੀਮੈਂਟ ਦੀ ਇਲੈਕਸ਼ਨ ਦਾ ਮਾਹੌਲ ਜਿਹੜਾ ਪੂਰਾ ਗਰਮਾਇਆ ਹੋਇਆ, ਔਰ ਇਸੇ ਤਰ੍ਹਾਂ ਸਾਡੇ ਨਗਰ ਦੇ ਵਿੱਚ ਵੀ ਹੈ ਜਿਹੜਾ ਦਿਆਲਪੁਰ ਜਲੰਧਰ ਵਾਲਾ ਪਾਸਾ ਉਹਨੂੰ ਲੋਕ ਸਭਾ ਹਲਕਾ ਜਲੰਧਰ ਲੱਗਦਾ, ਦਿਆਲਪੁਰ ਜਿਹੜਾ ਕਪੂਰਥਲੇ ਵਾਲੀ ਸਾਈਡ ਆ ਉਹਨੂੰ ਜਿਹੜਾ ਲੋਕ ਸਭਾ ਹਲਕਾ ਹੁਸ਼ਿਆਰਪੁਰ ਲੱਗਦਾ, ਕਿਉਂਕਿ ਇਹਦਾ ਵਿਧਾਨ ਸਭਾ ਹਲਕਾ ਹੈਗਾ ਭੁਲੱਥ।
ਜੀ।
ਉਹ ਭੁਲੱਥ ਜਿਹੜਾ ਹਲਕਾ ਉਹ ਹੁਸ਼ਿਆਰਪੁਰ ਦੇ ਲੋਕ ਸਭਾ ਦੇ ਹਲਕੇ ਵਿੱਚ ਪੈਂਦਾ।
ਹਾਂ।
ਤੇ ਇਸੇ ਕਰਕੇ ਹੈ ਵੀ ਸਾਡੇ ਪਿੰਡ ਦੇ ਪੂਰੀ ਗਹਿਮਾ ਗਹਿਮੀ ਲੱਗੀ ਰਹਿੰਦੀ ਆ, ਤੇ ਕਦੇ ਕੋਈ ਸਾਡੇ ਇੱਧਰ ਜ਼ਿਲ੍ਹੇ ਜਲੰਧਰ ਵਾਲੇ ਪਾਸੇ ਕੋਈ ਨਾ ਕੋਈ ਕੈਂਡੀਡੇਟ ਆ ਗਿਆ, ਤੇ ਕਦੇ ਇੱਧਰ ਦਿਆਲਪੁਰ ਜ਼ਿਲ੍ਹੇ ਕਪੂਰਥਲੇ ਵਾਲੇ ਪਾਸੇ ਕੋਈ ਨਾ ਕੋਈ ਕੈਂਡੀਡੇਟ ਆ ਗਿਆ ਇਲੈਕਸ਼ਨ ਦੇ ਕੰਪੇਨਿੰਗ ਕਰਨ ਵਾਸਤੇ।
ਹਾਂ। ਹਾਂ ਹਾਂ ਹਾਂ। ਅੱਛਾ, ਜਿਵੇਂ ਦੋ ਜ਼ਿਲ੍ਹੇ ਹੋ ਗਏ, ਦੋ ਹੀ ਐਮਪੀ ਹੋ ਗਏ, ਫਿਰ ਐਮਐਲਏ ਕਿੰਨੇ ਨੇ?
ਐਮਪੀ ਆਪਣੇ ਐਮਐਲਏ ਵੀ ਵੱਖਰੇ ਵੱਖਰੇ ਆ ਜੀ।
ਹਾਂ।
ਇਧਰ ਜਿਹੜਾ ਦਿਆ- ਦਿਆਲਪੁਰ ਜ਼ਿਲ੍ਹਾ ਜਲੰਧਰ ਵਾਲੀ ਸਾਈਡ ਆ, ਉਹਨੂੰ ਐਮਐਲਏ ਜਿਹੜਾ ਹਲਕਾ ਜਿਹੜਾ ਕਰਤਾਰਪੁਰ ਲੱਗਦਾ, ਤੇ ਇਧਰ ਹੈਗੇ ਆ ਸਰਦਾਰ ਬਲਕਾਰ ਸਿੰਘ ਆ, ਜਿਹੜੇ ਕੈਬਨਿਟ ਮੰਤਰੀ ਆ।
ਹਾਂ। ਹਾਂ। ਹਾਂ ਜੀ।
ਔਰ ਇਧਰ ਜਿਹੜਾ ਦਿਆਲਪੁਰ ਜ਼ਿਲ੍ਹਾ ਕਪੂਰਥਲੇ ਵਾਲੀ ਸਾਈਡ, ਇਹਨੂੰ ਲੱਗਦਾ ਵਿਧਾਨ ਸਭਾ ਹਲਕਾ ਭੁਲੱਥ, ਇਥੋਂ ਹੈਗੇ ਆ ਐਮਐਲਏ ਸਰਦਾਰ ਸੁਖਪਾਲ ਸਿੰਘ ਖਹਿਰਾ।
ਹਾਂ। ਅੱਛਾ, ਆਮ ਤੌਰ ਤੇ ਅਸੀਂ ਵੇਖਦੇ ਹਾਂ ਕਿ ਅ, ਇੱਕ ਪਿੰਡ ਦੇ ਵਿੱਚ ਇੱਕ ਹੀ ਜਿਹੜਾ ਉਹ ਹਲਕਾ ਪੈਂਦਾ ਹੁੰਦਾ ਹੈ।
ਤੇ
ਇਹ ਫਿਰ ਡਿਵਾਈਡ ਕਿਵੇਂ ਹੋਇਆ ਦੋ ਹਲਕਿਆਂ ਦੇ ਵਿੱਚ, ਦੋ ਜ਼ਿਲ੍ਹਿਆਂ ਦੇ ਵਿੱਚ ਪਿੰਡ?
ਇਹ ਜਿਹੜੀ ਜਿਹੜੇ ਇਹ ਜਿਹੜਾ ਪਿੰਡ ਦੇ ਇਤਿਹਾਸ, ਇਹ ਜਿਹੜਾ ਡਿਵਾਈਡ ਹੋਣ ਦਾ ਜਿਹੜਾ ਇਤਿਹਾਸ ਆ, ਇਹ ਸਾਡੇ ਜਿਹੜੇ ਬਜ਼ੁਰਗ ਆ ਇਹ ਉਹਨਾਂ ਨੂੰ ਵੀ ਨਹੀਂ ਪਤਾ ਹੈਗਾ। ਇਹ ਬਹੁਤ, ਕਿਉਂਕਿ ਸਾਡਾ ਨਗਰ ਬਹੁਤ ਪੁਰਾਣਾ ਨਗਰ ਹੈਗਾ, ਇਸ ਕਰਕੇ ਉਹ ਉਹਨਾਂ ਨੂੰ ਵੀ ਇਹ ਹੈਗਾ ਵੀ ਕਿਉਂਕਿ ਜਿਹੜਾ ਸਾਡੇ ਜਿਹੜੇ ਦਿਆਲਪੁਰ ਜ਼ਿਲ੍ਹਾ ਕਪੂਰਥਲੇ ਵਾਲੀ ਜਿਹੜੀ ਪਾਸਾ ਹੈਗਾ, ਉਹ ਨਗਰ ਪਹਿਲੋਂ ਵਸਿਆ ਬਜ਼ੁਰਗਾਂ ਦੇ ਦੱਸਣ ਮੁਤਾਬਕ।
ਹੂੰ ਹਾਂ। ਹਾਂ। ਹਾਂ।
ਜਿਹੜਾ ਦਿਆਲਪੁਰ ਜ਼ਿਲ੍ਹਾ ਕਪੂਰ ਜ਼ਿਲ੍ਹਾ ਜਲੰਧਰ ਵਾਲਾ ਪਾਸਾ ਹੈਗਾ, ਇਹ ਬਾਅਦ ਦੇ ਵਿੱਚ ਵਸਿਆ, ਕਿਉਂਕਿ ਇਹ ਪਹਿਲੋਂ ਹੀ ਪਹਿਲੋਂ ਤੋਂ ਹੀ ਇਦਾਂ ਜਿਹੜਾ ਪੁਰਾਣਾ ਹੀ ਇਸੇ ਤਰ੍ਹਾਂ ਸਿਸਟਮ ਜਿਹੜਾ ਦੋਵਾਂ ਨਗਰਾਂ ਦਾ, ਦੋਵਾਂ ਜ਼ਿਲ੍ਹਿਆਂ ਦਾ ਤੁਰਿਆ ਆਉਂਦਾ ਹੈ।
ਹਾਂ। ਹਾਂ, ਇਹ ਵੰਡ ਕਿਵੇਂ ਹੁੰਦੀ ਹੈ? ਇਹ ਗਲੀ ਵੰਡਦੀ ਹੈ ਇਹਨਾਂ ਨੂੰ ਦੋ ਜ਼ਿਲ੍ਹਿਆਂ 'ਚ?
ਬਸ ਇਸੇ ਤਰ੍ਹਾਂ ਜੀ ਆਹ ਜਿਹੜਾ ਰਸਤਾ ਤੁਸੀਂ ਦੇਖ ਰਹੇ ਆ, ਇਹ ਇਸ ਰਸਤੇ ਤੇ ਤੇ ਚਲੋ ਤੇ ਇਹਦੇ ਸਾਈਡ ਤੇ ਤੇ ਦੋਵੇਂ ਜਿਹੜੇ ਆ ਇਹ ਘਰ ਜਿਹੜੇ ਜ਼ਿਲ੍ਹਾ ਕਪੂਰਥਲੇ ਦੇ ਪੈਂਦੇ।
ਹਾਂ
ਇਸ ਤੋਂ ਅੱਗੇ ਜਾ ਕੇ ਜਿਹੜਾ ਅੱਗੇ ਰਸਤਾ ਆ ਜਾਂਦਾ, ਉਹਦੇ ਫਿਰ ਇੱਕ ਸਾਈਡ ਜਿਹੜੀ ਜ਼ਿਲ੍ਹਾ ਜਲੰਧਰ ਆ, ਦੂਸਰੀ ਸਾਈਡ ਜਿਹੜੀ ਆ ਉਹ ਜ਼ਿਲ੍ਹਾ ਕਪੂਰਥਲਾ ਆ।
ਹਾਂ ਹਾਂ। ਇਹ ਕਨਫਿਊਜ਼ਨ ਨਹੀਂ ਹੁੰਦੀ ਫਿਰ ਲੋਕਾਂ ਨੂੰ ਜਾਂ ਜੇ ਕੋਈ ਬਾਹਰੋਂ ਆਉਂਦਾ ਤਾਂ?
ਕਨਫਿਊਜ਼ ਬਾਹਰੋਂ ਆਉਣ ਵਾਲੇ ਤਕਰੀਬਨ ਜਿਹੜਾ ਬੰਦਾ ਨਵਾਂ ਵਿਜ਼ਟਰ ਸਾਡੇ ਪਿੰਡ ਦੇ ਵਿੱਚ ਆ, ਉਹਨੂੰ ਕਨਫਿਊਜ਼ਨ ਜਿਹੜੀ ਅਕਸਰ ਹੋ ਜਾਂਦੀ, ਚਾਹੇ ਕੋਈ ਸਾਡੇ ਅਫਸਰ ਆਉਂਦਾ, ਚਾਹੇ ਕੋਈ ਉੱਦਾਂ ਵੈਸੇ ਕੋਈ ਕਿਸੇ ਦਾ ਕੋਈ ਰਿਸ਼ਤੇਦਾਰ ਭੈਣ ਭਰਾ ਆਉਂਦਾ, ਉਹਨਾਂ ਨੂੰ ਫਿਰ ਉਹ ਘਰ ਵਾਲਿਆਂ ਨੂੰ ਫੋਨ ਕਰਕੇ ਉਹਨਾਂ ਨੂੰ ਸਮਝਾਉਣਾ ਪੈਂਦਾ ਵੀ ਤੁਸੀਂ ਹੁਣ ਜਿਹੜੇ ਦਿਆਲ ਦਿਆਲਪੁਰ ਜ਼ਿਲ੍ਹੇ ਕਪੂਰਥਲੇ ਵਾਲੇ ਪਾਸੇ ਬੈਠੇ ਆ, ਉੱਥੋਂ ਥੋੜ੍ਹਾ ਤੁਸੀਂ ਅੱਗੇ ਆ ਜਾਓ, ਉੱਥੇ ਦਿਆਲਪੁਰ ਜ਼ਿਲ੍ਹੇ ਜਲੰਧਰ ਵਾਲੇ ਪਾਸੇ ਸਾਡੇ ਜਿਹੜਾ ਪਾਸਾ ਸਾਡਾ ਆਉਂਦਾ, ਜਾਂ ਇਸੇ ਤਰ੍ਹਾਂ ਜ਼ਿਲ੍ਹਾ ਕਪੂਰਥਲੇ ਵਾਲੇ ਪਾਸੇ ਉਹਨਾਂ ਨੂੰ ਸਮਝਾਉਣਾ ਪੈਂਦਾ ਵੀ ਤੁਸੀਂ ਇੱਧਰ ਆ ਜਾਓ ਤੁਸੀਂ।
ਹਾਂ ਹਾਂ। ਹਾਂ। ਹਾਂ ਹਾਂ। ਹਾਂ ਹਾਂ। ਅੱਛਾ, ਇਹ ਫਿਰ ਵੋਟ ਕਿੰਨੀ ਹੈਗੀ ਆ ਔਰ ਪੰਚਾਇਤਾਂ ਕਿੰਨੀਆਂ ਨੇ ਪਿੰਡ 'ਚ?
ਇਹ ਸਾਡੀਆਂ ਟੋਟਲ ਪੰਚਾਇਤਾਂ ਜੀ ਤਿੰਨ ਹੈ ਐਤਕੀ, ਜ਼ਿਲ੍ਹਾ ਜ਼ਿਲ੍ਹਾ ਤੇ ਕਪੂਰਥਲੇ ਦੀਆਂ ਜਿਹੜੀਆਂ ਪੰਚਾਇਤਾਂ ਦੋ ਹੋ ਗਈਆਂ ਸੀਗੀਆਂ, ਤੇ ਜ਼ਿਲ੍ਹੇ ਕ- ਦਿਆਲਪੁਰ ਦੀ ਜਿਹੜੀ ਪੰਚਾਇਤ, ਦਿਆ- ਜਲੰਧਰ ਦੀ ਜਿਹੜੀ ਪੰਚਾਇਤ ਉਹ ਇੱਕੋ ਹੀ ਹੈ, ਇਸ ਕਰਕੇ ਤਿੰਨ ਪੰਚਾਇਤਾਂ।
ਹਾਂ ਹਾਂ।
ਤੇ ਵੋਟ ਜਿਹੜੀ ਹੈਗੀ ਆ ਸਾਡੀ ਦਿਆਲਪੁਰ ਜ਼ਿਲ੍ਹੇ ਅ, ਜਲੰਧਰ ਦੀ ਵੋਟ ਜਿਹੜੀ ਉਹ ਤੇਈ ਸੌ ਵੋਟ ਆ, ਤੇ ਦਿਆਲਪੁਰ ਜਿਹੜੇ ਕਪੂਰਥਲੇ ਦੀ ਵੋਟ ਆ ਉਹ ਛੱਬੀ ਸਤਾਈ ਸੌ ਵੋਟ ਆ।
ਹਾਂ ਹਾਂ। ਅੱਛਾ।
ਤੇ ਇਸ ਕਰਕੇ ਮਤਲਬ ਤਿੰਨ ਪੰਚਾਇਤਾਂ, ਤਿੰਨ ਹੀ ਸਰਪੰਚ ਆ, ਤੇ ਵਿਧਾਨ ਸਭਾ ਹਲਕੇ, ਲੋਕ ਸਭਾ ਹਲਕੇ, ਸਾਰੇ ਪ੍ਰਸ਼ਾਸਨ ਸਾਰਾ ਅਲੱਗ-ਅਲੱਗ ਆ।
ਹਾਂ। ਹਾਂ, ਵੈਸੇ ਤਾਂ ਇਹ ਫਿਰ ਤੁਹਾਡੇ ਪਿੰਡ ਦੀ ਤਾਂ ਤੂਤੀ ਬੋਲਣੀ ਚਾਹੀਦੀ ਆ, ਉਦਾਂ ਡਿਵੈਲਪਮੈਂਟ ਵੀ ਮੈਨੂੰ ਲੱਗਦਾ ਕਿ ਵੱਧ ਹੋਣੀ ਚਾਹੀਦੀ ਹੈ ਕਿ ਦੋ ਹੀ ਐਮਐਲਏ ਨੇ, ਦੋ ਹੀ ਐਮਪੀ ਨੇ।
ਦੇਖੋ ਜੀ, ਇਹ ਜਿੱਥੇ ਸਾਡੇ ਇੱਕ ਇਹ ਵਿਲੱਖਣਤਾ ਹੈਗੀ ਹੈ ਸਾਡੇ ਪਿੰਡ ਨੂੰ ਕਿ ਇਸ ਮੰਨ ਲਓ ਇੱਕ ਕਹਿ ਲਓ ਵੀ ਇੱਕ ਇੱਕ ਟਾਈਟਲ ਹੀ ਕਹਿ ਸਕਦੇ ਇੱਕ ਸਾਡੇ ਪਿੰਡ ਦਾ ਹੋ ਸਕਦਾ ਵੀ ਇੱਕ ਪਿੰਡ ਨੂੰ ਦੋ ਜ਼ਿਲ੍ਹੇ ਲੱਗਦੇ।
ਹਾਂ ਹਾਂ ਹਾਂ।
ਨਹੀਂ, ਇਹ ਤਾਂ ਸੁਣਿਆ ਸੀ ਵੀ ਇੱਕ ਪਿੰਡ ਇਹ ਜਿਹੜਾ ਮੰਨ ਲਓ ਇਹ ਇੱਕ ਪਿੰਡ ਦੀਆਂ ਦੋ ਪੰਚਾਇਤਾਂ ਤੇ ਜ਼ਿਲ੍ਹਾ ਇੱਕੋ ਹੀ ਆ।
ਹਾਂ ਹਾਂ।
ਇਹਨੂੰ ਸਾਡੇ ਪਿੰਡ ਨੂੰ ਨਾਂ ਇੱਕੋ ਹੀ ਆ, ਲੇਕਿਨ ਜ਼ਿਲ੍ਹੇ ਦੋ ਅਲੱਗ-ਅਲੱਗ, ਜ਼ਿਲ੍ਹਾ ਜਲੰਧਰ ਤੇ ਜ਼ਿਲ੍ਹਾ ਕਪੂਰਥਲਾ ਦੋ ਅਲੱਗ-ਅਲੱਗ ਲੱਗਦੇ ਆ।
ਹਾਂ। ਹਾਂ।
ਤੇ ਬਾਕੀ ਜਿਹੜੀ ਤੁਸੀਂ ਡਿਵੈਲਪਮੈਂਟ ਦੀ ਗੱਲ ਕਰਦੇ ਆ, ਅਸੀਂ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਵੀ ਜੇ ਸਾਡੀ ਇਹ ਪੰਚਾਇਤ ਇੱਕ ਹੋਵੇ, ਜਿਵੇਂ ਹੁਣ ਤੁਸੀਂ ਇਹ ਜਲੰਧਰ ਜ਼ਿਲ੍ਹੇ ਵਾਲੇ ਪਾਸੇ ਤੁਸੀਂ ਵਿਜ਼ਿਟ ਕਰੋਗੇ ਤੇ ਉੱਥੇ ਤੁਹਾਨੂੰ ਪਤਾ ਲੱਗ ਜੂ ਵੀ ਡਿਵੈਲਪਮੈਂਟ ਕਿਸ ਤਰ੍ਹਾਂ ਦੀ ਹੋਈ ਹੋਈ ਆ, ਕਿਉਂਕਿ ਇੱਥੇ ਅਸੀਂ ਮੰਨ ਲਓ ਸੀਵਰੇਜ, ਇੰਟਰਲੋਕਿੰਗ, ਵਾਟਰ ਸਪਲਾਈ, ਪਾਰਕਾਂ, ਇਸ ਤੋਂ ਅੱਗੇ ਜਾ ਕੇ ਅ, ਨੌਜਵਾਨਾਂ ਨੂੰ ਮੰਨ ਲਓ ਜਿੰਮ ਐਕਸਰਸਾਈਜ਼ ਕਰਨ ਵਾਸਤੇ ਬਣਾ ਕੇ ਦਿੱਤਾ, ਗਰਾਊਂਡਾਂ ਵਧੀਆ ਬਣਾ ਕੇ ਦਿੱਤੀਆਂ ਹੋਈਆਂ।
ਹਾਂ। ਹਾਂ ਹਾਂ। ਹਾਂ ਹਾਂ। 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 ਹਾਂ।
ਸ਼ਮਸ਼ਾਨ ਘਾਟ ਜਿਹੜਾ ਉਹ ਹਾਈਟੈਕ ਸ਼ਮਸ਼ਾਨ ਘਾਟ ਬਣਾਇਆ ਹੋਇਆ, ਸੋਲਰ ਲਾਈਟਾਂ, ਸੀਸੀਟੀਵੀ ਵਗੈਰਾ ਉੱਥੇ ਲੱਗੇ ਹੋਏ ਆ, ਸ- ਆਪਣੇ ਐਲਪੀਜੀ ਦੀ ਭੱਠੀ ਨਾਲ ਉੱਥੇ ਸੰਸਕਾਰ ਹੁੰਦੇ ਆ, ਮੋਰਚਰੀ ਬਣੀ ਹੋਈ ਆ।
ਹਾਂ। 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 ਹਾਂ।
ਤੇ ਬਾਕੀ ਸੋਲਿਡ ਵੇਸਟ ਪਲਾਂਟ ਉੱਥੇ ਅਸੀਂ ਜਿਹੜਾ ਬਣਾਇਆ ਹੋਇਆ, ਪੰਚਾਇਤ ਘਰ ਬਹੁਤ ਵਧੀਆ ਬਣਾਇਆ।
ਹਾਂ ਹਾਂ
ਔਰ ਸਾਡੇ ਜਿਹੜੀ ਆ ਹੁਣ ਜਿਹੜੀ ਆ ਤਕਰੀਬਨ ਜਿਹੜੀ ਡਿਸਪੈਂਸਰੀ ਦੀ ਬਿਲਡਿੰਗ ਜਿਹੜੀ ਆ, ਉਹਦਾ ਵੀ ਜਿਹੜਾ ਕੰਮ ਜਿਹੜਾ ਉਹ ਕੰਪਲੀਟ ਹੋਣ ਦੇ ਕਿਨਾਰੇ ਤੇ ਹੀ ਆ।
ਹਾਂ ਹਾਂ
ਔਰ ਇਸ ਤਰ੍ਹਾਂ ਮਤਲਬ ਜਿਵੇਂ ਵਾਟਰ ਸਪਲਾਈ ਆ, ਆਮ ਜਿਹੜੀ ਪੰਚਾਇਤੀ ਵਾਟਰ ਸਪਲਾਈ ਆ, ਉਹ ਤੋਂ ਇਲਾਵਾ ਵੀ ਅਸੀਂ ਇੱਕ ਹੋਰ ਆਰ ਓ ਸਿਸਟਮ ਜਿਹੜਾ ਵੱਖਰਾ ਲਵਾਇਆ ਹੋਇਆ, ਤਾਂ ਕਿ ਉੱਥੋਂ ਜਿੱਦਾਂ ਜਦੋਂ ਵੀ ਕਿਸੇ ਵੀ ਰਾਹਗੀਰ ਨੂੰ ਜਾਂ ਲੰਘਦੇ ਵੜਦੇ ਨੂੰ ਕਿਸੇ ਨੂੰ ਵੀ ਲੋੜ ਪਵੇ ਪਾਣੀ ਦੀ, ਉੱਥੋਂ ਪਾਣੀ ਉਹ ਆਪਣਾ ਜਿਹੜਾ ਜਿਹੜਾ ਪੀ ਵਰਤ ਸਕਦਾ ਉਹ।
ਹਾਂ ਹਾਂ ਹਾਂ
ਤੇ
ਹਾਂ, ਤੁਹਾਡੇ ਕੋਲ ਤੇ ਆਪਸ਼ਨ ਵੀ ਬੜੀ ਵਧੀਆ ਕਿ ਜੇਕਰ ਜਿਹੜੇ ਐਮਪੀ ਨੇ ਘੱਟ ਡਿਵੈਲਪਮੈਂਟ ਕਰਾਈ ਜਾਂ ਜਿਹੜੇ ਐਮਐਲਏ ਨੇ ਫੰਡ ਘੱਟ ਦਿੱਤੇ, ਉਹਦਾ ਪੱਤਾ ਵੀ ਕੱਟ ਸਕਦੇ ਤੁਸੀਂ। ਫਿਰ ਕੰਪੈਰੀਜ਼ਨ ਕਰਦੇ ਹੋ ਕਿ ਕਿੰਨੇ ਵੱਧ ਡਿਵੈਲਪਮੈਂਟ ਕਰਵਾਈ?
ਨਹੀਂ, ਇਹ ਦੇਖੋ ਜੀ, ਫਿਰ ਇਹ ਤਾਂ ਹੁੰਦਾ ਹੀ ਹੈ ਜੀ ਅਕਸਰ।
ਹਾਂ ਹਾਂ
ਹੁਣ ਤੁਸੀਂ ਦੇਖੋ ਇੱਧਰ ਹੁਣ ਸਾਡੇ ਵਿੱਚ ਇਹ ਸੱਜਣ ਦਿਆਲਪੁਰ ਜ਼ਿਲ੍ਹਾ ਕਪੂਰਥਲੇ ਵਾਲੇ ਵੀ ਪਾਸੇ ਵਾਲੇ ਵੀ ਖੜੇ ਆ, ਉਹ ਬਾਕੀ ਤੁਹਾਨੂੰ ਸਾਰਾ ਦੱਸਣਗੇ, ਕਿਉਂਕਿ ਹੁਣ ਜਦੋਂ ਕਿ ਇਹਨਾਂ ਕੋਲ ਐਮਐਲਏ ਇਲੈਕਸ਼ਨ 'ਚ ਕੋਈ ਕੈਂਡੀਡੇਟ ਆਉਂਦਾ, ਕੋਈ ਪਾਰਲੀਮੈਂਟ ਦੀ ਇਲੈਕਸ਼ਨ 'ਤੇ ਕੈਂਡੀਡੇਟ ਆਉਂਦਾ, ਇਹ ਸਾਰੇ ਸਾਰੇ ਸਵਾਲ ਕਰਦੇ ਉਹਨਾਂ ਨੂੰ ਵੀ ਸਾਡਾ ਪਾਸਾ ਤੇ ਤੁਸੀਂ ਜਲੰਧਰ ਜ਼ਿਲ੍ਹਾ ਦਿਆਲਪੁਰ ਵਾਲਾ ਪਾਸਾ ਤੁਸੀਂ ਦੇਖੋ ਜਾ ਕੇ ਵੀ ਉੱਧਰ ਡਿਵੈਲਪਮੈਂਟ ਹੋ ਸਕਦੀ ਆ, ਸਾਡੇ ਪਾਸੇ ਕਿਉਂ ਨਹੀਂ ਹੋਈ?
ਹਾਂ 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 ਅੱਛਾ। ਹਾਂ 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 ਹਾਂ
ਅੱਜ ਤੁਸੀਂ ਵੋਟਾਂ ਲੈਣ ਆ ਗਏ ਆ, ਅੱਗੋਂ ਪਿੱਛੇ ਤੁਸੀਂ ਸਾਨੂੰ ਕਿਉਂ ਨਹੀਂ, ਜਦੋਂ ਸਾਨੂੰ ਡਿਵੈਲਪਮੈਂਟ ਦੀ ਲੋੜ ਆ। ਸਾਡਾ ਪਾਣੀ ਸੀਵਰੇਜ ਦਾ ਬੜਾ ਮੰਦਾ ਹਾਲ ਆ, ਠੀਕ ਹੈ, ਇੰਟਰਲੋਕਿੰਗ ਵੀ ਪੂਰੀ ਨਹੀਂ ਹੋਈ, ਹੋਰ ਸਾ ਮੁੱਢਲੀਆਂ ਸਹੂਲਤਾਂ ਜਿਵੇਂ ਡਿਸਪੈਂਸਰੀ ਵਗੈਰਾ ਹੋਰ ਜੋ ਵੀ ਕੁਛ ਹੈਗਾ ਉਹ ਕੁਛ ਵੀ ਨਹੀਂ ਹੈਗਾ।
ਹਾਂ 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 ਹਾਂ
ਇਹ ਸਵਾਲ ਸਾਰੇ ਸੱਜਣ ਜਿਹਨੇ ਕਿ ਸਾਰੇ ਕਰਦੇ ਆ।
ਹਾਂ
ਔਰ ਅਸੀਂ ਇਹ ਨਹੀਂ ਹੈਗਾ ਕਿ ਜਿਵੇਂ ਸਾਡਾ ਕਹਿ ਲਓ ਵੀ ਬੇਸ਼ੱਕ ਭਾਵੇਂ ਸਾਡੀਆਂ ਪੰਚਾਇਤਾਂ ਤਿੰਨ ਅਲੱਗ-ਅਲੱਗ ਹੈਗੀਆਂ, ਸਾਡੇ ਜ਼ਿਲ੍ਹੇ ਅਲੱਗ-ਅਲੱਗ ਹੈਗੇ, ਪਰ ਸਾਡਾ ਭਾਈ ਭਾਈਚਾਰਾ ਜਿਹੜਾ ਉਹ ਬੜਾ ਮਜ਼ਬੂਤ ਆ।
ਹਾਂ ਹਾਂ ਹਾਂ
ਸਾਡਾ ਜਿੰਨੇ ਵੀ ਦੁੱਖ ਸੁੱਖ ਆਗੇ ਸਾਰੇ ਸਾਰੇ ਸਾਂਝੇ ਆ।
ਹਾਂ
ਅਸੀਂ ਦੋਵੇਂ ਜਿਹੜੇ ਜਿਹੜਾ ਜਲੰਧਰ ਵਾਲੇ ਜਿਹੜਾ ਕਪੂਰਥਲੇ ਵਾਲੇ ਇੱਕ ਦੂਜੇ ਦੁੱਖ ਸੁੱਖ ਦੇ ਵਿੱਚ ਅਸੀਂ ਸਾਂਝੇ ਹੁੰਦੇ ਆ।
ਹਾਂ ਹਾਂ
ਔਰ ਜਿੰਨੇ ਸਾਡੇ ਧਾਰਮਿਕ ਜਿਹੜੇ ਤਿਉਹਾਰ ਹੈਗੇ ਆ ਉਹ ਸਾਰੇ ਅਸੀਂ ਇਕੱਠੇ ਰਲ ਮਿਲ ਕੇ ਮਨਾਉਂਦੇ ਆ।
ਹੂੰ। ਇਹ ਫਿਰ ਤੁਸੀਂ ਸਾਰੇ ਜਲੰਧਰ ਵਾਲੇ ਹੋ ਕਿ ਜਾਂ ਕਪੂਰਥਲੇ ਵਾਲੇ ਵੀ ਹੈਗੇ ਨੇ?
ਨਹੀਂ, ਕਪੂਰਥਲੇ ਵਾਲੇ ਵੀ ਸੱਜਣ ਵਿੱਚ ਹੈਗੇ ਆ ਜੀ, ਖੜੇ ਆ ਸਾਡੇ ਨਾਲ।
ਹਾਂ ਹਾਂ। ਅੱਛਾ, ਆਜੋ ਫਿਰ ਤੁਸੀਂ ਦੱਸ ਦਿਓ ਡਿਵੈਲਪਮੈਂਟ ਦਾ, ਜਦੋਂ ਕੋਈ ਆਉਂਦੇ ਨੇ ਫਿਰ ਵਿਖਾਉਂਦੇ ਹੋ ਕਿ ਜਲੰਧਰ ਦੇ ਵਿੱਚ ਡਿਵੈਲਪਮੈਂਟ ਜ਼ਿਆਦਾ ਹੋਈ ਆ, ਸਾਡੇ ਵਾਲੇ ਪਾਸੇ ਘੱਟ ਹੋਈ ਆ?
ਇੱਧਰ ਆ ਜਾਓ।
ਨਹੀਂ, ਇਹ 'ਚ ਕੋਈ ਸ਼ੱਕ ਨਹੀਂ ਹੈਗਾ, ਜਲੰਧਰ ਦੀ ਡਿਵੈਲਪਮੈਂਟ ਬਹੁਤ ਜ਼ਿਆਦਾ ਹੋਈ ਹੈ, ਕਪੂਰਥਲੇ ਦੀ ਨਹੀਂ ਡਿਵੈਲਪਮੈਂਟ ਹੋਈ।
ਅੱਛਾ, ਇਹ ਫਿਰ ਤੁਸੀਂ ਲੈ ਕੇ ਆਉਂਦੇ ਹੋ ਐਮਐਲਏ ਨੂੰ ਜਾਂ ਜਦੋਂ ਐਮਪੀ ਆਉਂਦਾ ਪਿੰਡ ਦੇ ਵਿੱਚ ਵੋਟਾਂ ਮੰਗਣ, ਇੱਥੇ ਗਲੀ 'ਚ ਹੀ ਖਿਲਾਰ ਦਿਆ ਕਰੋ, ਇੱਥੋਂ ਹੀ ਵਿਖਾ ਦਿਆ ਕਰੋ?
ਹਾਂ, ਨਹੀਂ, ਇੱਥੇ ਕੋਈ ਆਉਂਦਾ ਹੀ ਨਹੀਂ ਐਮਐਲਏ, ਕੋਈ ਕੋਈ ਆਉਂਦਾ ਹੀ ਨਹੀਂ ਇੱਧਰ।
ਹਾਂ,
ਜ਼ਿਲ੍ਹਾ ਜਲੰਧਰ ਦਾ ਜਿਹੜਾ ਵਿਕਾਸ ਉਹ ਜ਼ਿਆਦਾ ਹੋਇਆ ਕਪੂਰਥਲੇ ਨਾਲੋਂ।
ਅੱਛਾ।
ਦਾ ਰਾਜਾ ਜਦੋਂ ਦੇ ਸਰਪੰਚ ਬਣੇ ਨਾ, ਇਹਨਾਂ ਨੇ ਵਿਕਾਸ ਕੀਤਾ ਜ਼ਿਲ੍ਹਾ ਜਲੰਧਰ ਦਾ।
ਹਾਂ ਹਾਂ ਹਾਂ
ਹਾਂ, ਅਸੀਂ ਚਾਹੁੰਦੇ ਹਾਂ ਕਿ ਕਪੂਰਥਲੇ ਜ਼ਿਲ੍ਹੇ ਦੀ ਵੀ ਇਹੀ ਸਰਪੰਚ ਬਣ ਜਾਣ।
ਹਾਂ, ਇਹਨਾਂ ਨੂੰ ਹੀ ਬਣਾ ਲਓ ਤੁਸੀਂ।
ਹਾਂ, ਇਹ ਬਣਾ ਸਹੀ ਗੱਲ, ਬਿਲਕੁਲ।
ਹਾਂ, ਠੀਕ ਠੀਕ ਹੈ, ਚੰਗੀ ਗੱਲ ਆ, ਜਿਹਨੇ ਡਿਵੈਲਪਮੈਂਟ ਕਰਾਈ ਉਹੀ ਜਿਹੜਾ ਉਹ ਹੋਣਾ ਚਾਹੀਦਾ। ਤਾਂ ਦਿਆਲਪੁਰੀ ਸਾਹਿਬ ਸਾਡੇ ਨਾਲ ਨੇ।
ਇਹ ਸਾਡੇ ਦਿਆਲ।
ਦਿਆਲਪੁਰੀ ਸਾਹਿਬ, ਕਿਵੇਂ ਇਹ ਪਿੰਡ ਫਿਰ ਸਭ ਤੋਂ ਵਿਲੱਖਣ ਆ? ਤੁਸੀਂ ਤਾਂ ਜਾਂਦੇ ਹੋ ਵਿਦੇਸ਼ਾਂ 'ਚ, ਲੋਕ ਪੁੱਛਦੇ ਨੇ ਫਿਰ?
ਹਾਂਜੀ ਜੀ, ਹਾਂਜੀ ਜੀ, ਲੋਕੀ ਸਾਡੇ ਪਿੰਡ ਦਾ ਜਲੰਧਰ ਜ਼ਿਲ੍ਹੇ ਦਾ ਡੈਮੋ ਲੈਣ ਵਾਸਤੇ ਆਉਂਦੇ ਨੇ। ਹਾਂ, ਖਾਸ ਕਰਕੇ ਸਾਡਾ ਸ਼ਮਸ਼ਾਨ ਘਾਟ ਅ, ਜਿਹੜਾ ਕਿ ਐਨ ਆਰ ਆਈ ਔਰ ਸਾਡੇ ਪਿੰਡ ਦੇ ਭੈਣ ਭਰਾਵਾਂ ਦੇ ਸਹਿਯੋਗ ਸਦਕਾ ਬਹੁਤ ਵਧੀਆ ਬ- ਬਣਿਆ ਹੋਇਆ ਤੇ ਪਿੰਡ ਦੇਖਣ ਆਉਂਦੇ ਨੇ, ਜਿੱਥੇ ਇਹ ਪਿੰਡ ਅ,
ਹੂੰ ਹੂੰ ਹਾਂ ਹਾਂ ਹੂੰ
ਦੇਖਣਯੋਗ ਹੈ।
ਹਾਂ।
ਉੱਥੇ ਇਹ ਪਿੰਡ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀ ਭੈਣ ਬੀਬੀ ਅਮਰ ਕੌਰ ਦਾ ਇਹ ਪਿੰਡ ਹੈ ਜੀ।
ਹੂੰ। ਹਾਂ। ਹੂੰ।
ਸ- ਸਰਦਾਰ ਭਗਤ ਸਿੰਘ ਦੀ ਭੈਣ ਬੀਬੀ ਅਮਰ ਕੌਰ।
ਹਾਂ।
ਆ, ਇਹ ਇਸ ਪਿੰਡ ਦੀ ਬਹੁਤ ਵਿਲੱਖਣਤਾ ਹੈ ਕਿਉਂਕਿ ਪ੍ਰੋਫੈਸਰ ਜਗਮੋਹਨ ਸਿੰਘ ਹੋਣੀ ਜਿਹੜੇ ਭਗਤ ਸਿੰਘ ਦੇ ਸਕੇ ਭਾਂਜਾ ਜੀ ਨੇ, ਉਹ ਇਸ ਪਿੰਡ ਤੋਂ ਬਿਲੋਂਗ ਕਰਦੇ ਨੇ।
ਹਾਂ। ਹੂੰ।
ਤੇ ਬਹੁਤ ਬਹੁਤ ਮੈਂ ਜਲੰਧਰ ਚ ਪੈਂਦਾ ਜੀ।
ਤੁਸੀਂ ਤੁਸੀਂ ਜਲੰਧਰ ਚ ਪੈਂਦੇ ਹੋ ਕਿ ਕਪੂਰਥਲੇ ਚ?
ਆਹ ਦੇਖੋ ਜੀ, ਆਹ ਹੁਣ ਆ ਗਿਆ ਮੈਂ ਜਲੰਧਰ ਤੇ ਆਹ ਆ ਗਿਆ ਕਪੂਰਥਲਾ, ਠੀਕ ਨਹੀਂ ਗੱਲ?
ਹਾਂ। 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 ਹਾਂ।
ਤੇ ਜਲੰਧਰ ਕਪੂਰਥਲਾ, ਜਲੰਧਰ ਕਪੂਰਥਲਾ, ਪਰ ਸਾਡਾ ਭਾਈਚਾਰਾ, ਪਿਆਰ, ਮੁਹੱਬਤ ਇੱਕੋ ਹੀ ਆ।
ਹਾਂ। ਹਾਂ।
ਜਿੱਦਾਂ ਸਾਡੇ ਸਰਪੰਚ ਸਾਹਿਬ ਨੇ ਦੱਸਿਆ ਕਿ ਅਸੀਂ ਅਹ, ਜਿੰਨੇ ਮ, ਗੁਰੂ ਮਹਾਰਾਜ ਦੇ ਗੁਰਪੁਰਬ ਹੁੰਦੇ ਆ ਇਕੱਠੇ ਕੱਢਦੇ ਆ, ਰੋਡ ਤੇ ਛਬੀਲ ਲੱਗਦੀ ਆ ਉਹ ਅਸੀਂ ਇਕੱਠੇ ਕਰਦੇ ਆ, ਔਰ ਮੋਤੀ ਰਾਮ ਮਹਿਰਾ ਦੀ ਯਾਦ ਵਿੱਚ ਤੇ ਗ੍ਰਾਮ ਪੰਚਾਇਤ ਤੇ ਸ਼ੇਰੇ ਪੰਜਾਬ ਸਪੋਰਟਸ ਕਲੱਬ ਦੁੱਧ ਦਾ ਲੰਗਰ ਚੱਲਦਾ ਤਿੰਨ ਦਿਨ, ਉਹ ਅਸੀਂ ਸਾਰੇ ਇਕੱਠੇ ਰਲ ਕੇ ਇਹ ਬਹੁਤ ਸਾਰੇ ਹੋਰ ਸ਼ੋਭਾ ਯਾਤਰਾ ਅਹ, ਜਾਂ ਪਿੰਡ ਦੇ ਵਿੱਚ ਦੁਸਹਿਰਾ ਲੱਗਣਾ, ਅਸੀਂ ਸਾਰੇ ਇਕੱਠੇ ਹੀ ਕਰਦੇ ਹਾਂ।
ਹਾਂ। ਹਾਂ। ਹਾਂ। ਹਾਂ। ਹਾਂ। ਹਾਂ। ਹਾਂ। ਹਾਂ। ਹਾਂ। ਹਾਂ। ਵੋਟਾਂ ਵਿੱਚ ਵੀ ਫਿਰ ਪਾਰਟੀ ਅਹ, ਸਹਿਮਤੀ ਬਣਾ ਲੈਂਦੇ ਕਿ ਵੋਟਾਂ 'ਚ ਫਿਰ ਵੱਖਰੀਆਂ ਵੱਖਰੀਆਂ ਪਾਰਟੀਆਂ ਨੂੰ ਜਾਂਦੀਆਂ ਵੋਟਾਂ?
ਹਾਂ, ਨਹੀਂ, ਵੋਟਾਂ ਵਰੀ ਤੇ ਹਰੇਕ ਦਾ ਅਹ, ਹੱਕ ਆ ਉਹ ਜ- ਹਾਂ, ਕੈਂਡੀਡੇਟ ਅਲੱਗ ਅਲੱਗ ਆ ਜੀ, ਉਹ ਜਿਹਦਾ ਦਿਲ ਕਰਦਾ ਜਿੱਥੇ ਉਹਨੂੰ ਕੋਈ ਨਹੀਂ।
ਹਾਂ। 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 ਹਾਂ।
ਉਹ ਵੱਡੀ ਇੱਕ ਹੋਰ ਇੱਕ ਬਹੁਤ ਵੱਡਾ ਅਸੀਂ ਟੂਰਨਾਮੈਂਟ ਕਰਾਉਂਦੇ ਆ, ਉਹ ਵੀ ਟੂਰਨਾਮੈਂਟ ਕਬੱਡੀ ਦਾ, ਵਾਲੀਬਾਲ ਦਾ, ਉਹ ਵੀ ਅਸੀਂ ਇਕੱਠੇ ਰਲ ਕੇ ਕਰਾਉਂਦੇ ਆ।
ਹਾਂ। ਹਾਂ। ਹੂੰ। ਦੋ ਲਾਈਨਾਂ ਫਿਰ ਪਿੰਡ ਨੂੰ ਲੈ ਕੇ ਸੁਣਾ ਦਿਓ ਕੋਈ।
ਹੋ ਜਾਈਦਾ ਸੀ ਮੇਲੇ ਲਿਸ਼ਕਾ ਕੇ ਡਾਂਗ ਨੂੰ ਲਾ ਕੇ ਮੋਢੇ ਮਿੱਤਰੋ, ਮਾੜਾ ਮੂੰਹੀ ਭਾਰ ਪਹਿਲਵਾਨ ਚੱਕਦੇ ਲਾ ਕੇ ਗੋਡੇ ਮਿੱਤਰੋ, ਨਿੱਤ ਭੱਤਾ ਲੈ ਕੇ ਜੱਟੀ ਖੇਤ ਜਾਂਵਦੀ ਸਿਖਰ ਦੁਪਹਿਰ ਨੂੰ, ਬੋਹੜਾਂ ਥੱਲੇ ਬੈਠ ਬਾਪੂ ਯਾਦ ਕਰਦੇ ਬਈ ਲਾਹੌਰ ਸ਼ਹਿਰ ਨੂੰ, ਬੋਹੜਾਂ ਥੱਲੇ ਬੈਠ ਬਾਪੂ ਯਾਦ ਕਰਦੇ ਲਾਹੌਰ ਸ਼ਹਿਰ ਨੂੰ। ਨਾਲ ਇਹ ਵੀ ਗੱਲ ਹੈ, ਮੈਂ jagbani ਟੀਵੀ ਵੀ ਦੱਸਣਾ ਚਾਹੁੰਦਾ ਕਿ ਸਾਰਾ ਮੁਲਕ ਤਾਂ ਸੋਹਣਾ ਹੈ ਪਰ ਮੇਰੇ ਪਿੰਡ ਵਰਗਾ ਨਹੀਂ, ਮੇਰਾ ਪਿੰਡ ਮੇਰਾ ਪਿੰਡ ਹੈ।
ਹੂੰ। ਹਾਂ। ਹਾਂ, ਵਾਕਈ ਮੇਰੇ ਪਿੰਡ ਆਪਣੇ ਪਿੰਡ ਤੇ ਹੀ ਮਾਣ ਹੁੰਦਾ। ਤਾਂ ਇਹ ਪਿੰਡ ਹੈ ਦਿਆਲਪੁਰ, ਜਿਹੜਾ ਦੋ ਜ਼ਿਲ੍ਹਿਆਂ ਦੇ ਵਿੱਚ ਵੰਡਿਆ ਹੋਇਆ। ਤਾਂ ਹੁਣ ਜਿਵੇਂ ਐਮਪੀ ਦੀਆਂ ਚੋਣਾਂ ਹੈਗੀਆਂ ਨੇ, ਤਾਂ ਇਹ ਪਿੰਡ ਨੇ ਦੋ ਐਮਪੀ ਚੁਣਨੇ ਨੇ, ਇੱਕ ਹੁਸ਼ਿਆਰਪੁਰ ਤੇ ਇੱਕ ਜਲੰਧਰ, ਯਾਨੀ ਕਿ ਦੋ ਅ, ਜਿਹੜੇ ਨੇ ਲੋਕ ਸਭਾ ਹਲਕੇ ਨੂੰ ਪੈਂਦੇ ਨੇ। ਤਾਂ ਅ, ਲੋਕ ਜਿਹੜੇ ਨੇ ਦੋ ਅ, ਲੋਕ ਸਭਾ ਹਲਕੇ ਦੇ ਲੋਕਾਂ ਨੂੰ ਜਿਹੜੇ ਨੇ ਸਾਂਸਦਾਂ ਨੂੰ ਜਿਹੜੇ ਖੜੇ ਨੇ ਉਮੀਦਵਾਰ, ਉਹਨਾਂ ਨੂੰ ਵੋਟਾਂ ਪਾਉਣਗੇ। ਤਾਂ ਬਹੁਤ ਘੱਟ ਇਹੋ ਜਿਹੇ ਪਿੰਡ ਹੈਗੇ ਨੇ ਜਿਹੜੇ ਦੋ ਦੋ ਜ਼ਿਲ੍ਹਿਆਂ ਦੇ ਵਿੱਚ ਜਾਂ ਦੋ ਦੋ ਲੋਕ ਸਭਾ ਹਲਕਿਆਂ ਦੇ ਵਿੱਚ ਵੰਡੇ ਹੋਏ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਪ੍ਰੀਤ ਸਿੰਘ ਕਾਹਲੋਂ, jagbani ਟੀਵੀ, ਕਰਤਾਰਪੁਰ।